ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ।